ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਹਾਂਜੀ, ਇੱਥੇ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਸਵੇਰ ਦਾ ਟਾਈਮ ਆ। ਤੇ ਆਪਾਂ ਇਸ ਤੋਂ ਪਹਿਲਾਂ ਜਿਹੜੇ ਆਪਣੇ ਕੰਮ ਧੰਦੇ ਉਹ ਖਤਮ ਹੋ ਗਏ ਸੀਗੇ ਤੇ ਹੁਣ ਆਪਾਂ ਯਾਨੀ ਕਿ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਸਾਫ਼ ਸਫਾਈਆਂ ਦਾ ਕੰਮ ਆਪਣਾ ਇਸ ਟਾਈਮ 'ਤੇ ਸ਼ੁਰੂ ਹੁੰਦਾ। ਕਈ ਵਾਰੀ ਤਾਂ ਜਿੱਦਾਂ ਹੁਣ ਅਰਸ਼ਨੂਰ ਜਦੋਂ ਸਕੂਲ ਜਾਂਦਾ ਤਾਂ ਇਸ ਤੋਂ ਵੀ ਘੰਟਾ ਲੇਟ ਹੋ ਜਾਂਦਾ, ਕਿਉਂਕਿ ਫਿਰ ਉਹਦੀ ਬਸ ਤਿਆਰੀ ਦੇ ਵਿੱਚ ਰਹਿ ਜਾਂਦੇ ਹਾਂ। ਪਰ ਹੁਣ ਉਹਨੂੰ ਛੁੱਟੀਆਂ ਨੇ ਹਲੇ 2-3 ਅਤੇ ਉਹ ਘਰ ਆ ਜਦ ਤੱਕ, ਅਤੇ ਬਸ ਆਪਾਂ ਫਿਰ ਪਹਿਲਾਂ ਲੱਗ ਜਾਂਦੇ ਆਪਣੇ ਸਾਫ਼ ਸਫਾਈ ਨੂੰ। ਅਤੇ ਚਲੋ ਹੁਣ ਆਪਾਂ ਜੀ ਕੱਲ੍ਹ ਪਰਸੋਂ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਇੱਥੋਂ ਆਪਾਂ ਇਹਨੂੰ ਮਿੱਟੀ ਲਾਉਣੀ ਸੀਗੀ, ਯਾਨੀ ਕਿ ਇੱਥੇ ਆਪਾਂ ਪਾਣੀ ਵੀ ਤੱਤਾ ਧਰ ਸਕਦੇ ਹਾਂ। ਤਾਂ ਜਿੱਦਾਂ ਗਾਂਹ ਹੁਣ ਆਪਾਂ ਮੱਝਾਂ ਸੂਣਗੀਆਂ, ਉਹਨਾਂ ਵਾਸਤੇ ਲੇਟੀ ਵਗੈਰਾ ਵੀ ਮੈਂ ਇਹਦੇ ਵਿੱਚ ਧਰ ਦਿੰਦੀ ਹੁੰਦੀ ਹਾਂ। ਅਤੇ ਜਿੱਦਾਂ ਅੱਗੇ ਦੁੱਧ ਵੀ ਰੱਖ ਦਿਆ ਕਰਨਾ ਵਿੱਚ ਪਤੀਲਾ, ਹੈ ਨਾ, ਕੜੀ ਜਾਇਆ ਕਰੂਗਾ ਪੂਰਾ ਦਿਨ ਇਹਦੇ ਵਿੱਚ ਗੋਹੇ ਪਾ ਕੇ। ਅਤੇ ਹੁਣ ਆਪਾਂ ਇਹਨੂੰ ਲਾ ਲੈਂਦੇ ਹਾਂ ਮਿੱਟੀ। ਅਤੇ ਇਹ ਮੈਂ ਨੀਚਿਓਂ ਟੋਆ ਪੱਟ ਕੇ, ਹੈ ਨਾ, ਜਿੱਦਾਂ ਟੋਆ ਪੱਟ ਲਿਆ ਸੀਗਾ ਗੋਲ ਗੋਲ, ਅਤੇ ਸਾਈਡਾਂ 'ਤੇ ਥੋੜ੍ਹੀਆਂ ਜਿਹੀਆਂ ਜਿੱਦਾਂ ਇੱਟਾਂ ਲੱਗੀਆਂ ਹੋਈਆਂ ਸੀਗੀਆਂ, ਅਤੇ ਪਰ ਆਪਾਂ ਇਹਨੂੰ ਮਿੱਟੀ ਲਾ ਕੇ ਅਤੇ ਵਧੀਆ ਬਣਾ ਲੈਂਦੇ ਹਾਂ। ਅੱਜ ਆਪਾਂ ਮਿੱਟੀ ਲਾ ਦਿੰਦੇ ਹਾਂ, ਫਿਰ ਇਹ ਸੁੱਕ ਜੂਗੀ ਮਿੱਟੀ, ਫਿਰ ਬਾਅਦ ਵਿੱਚ ਉੱਪਰ ਦੀ ਆਪਾਂ ਦੁਬਾਰਾ ਫਿਰ ਇੱਕ ਪਤਲੀ ਜਿਹੀ ਮਿੱਟੀ ਨਾਲ ਇਹਨੂੰ ਸਾਫ਼ ਕਰ ਦਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਫਿਰ ਆਪਾਂ ਉੱਤੇ ਪੋਚਾ ਫੇਰ ਦਾਂਗੇ ਅਤੇ ਬਹੁਤ ਵਧੀਆ ਬਣ ਜਾਣਾ ਇਹ। ਇਹਦੇ 'ਚ ਬਾਲਣ ਵੀ ਘੱਟ ਲੱਗੂਗਾ, ਕਹਿ ਲਓ ਵੀ ਜਾਣੀ ਕਿ ਇਸ ਤਰ੍ਹਾਂ ਜਿੱਦਾਂ ਹੁਣ ਆਪਾਂ ਰੋਟੀ ਬਣਾਈ, ਉਸ ਤੋਂ ਬਾਅਦ ਜਿਹੜੀ ਅੱਗ ਹੋਈ ਉਹ ਅੱਗ ਆਪਾਂ ਇਹਦੇ ਵਿੱਚ ਮੈਂ ਪਾ ਕੇ ਅਤੇ ਉਹਦੇ ਉੱਪਰ ਪਾਣੀ ਰੱਖ ਲਓ, ਦੁੱਧ ਰੱਖ ਦਿਓ ਵਿੱਚ ਕਾੜ੍ਹਨ ਵਾਸਤੇ। ਅਤੇ ਚਾਹੇ ਜਿੱਦਾਂ ਹੁਣ ਲੇਟੀ ਬਣਾਇਆ ਕਰਾਂਗੇ ਤਾਂ ਮੈਂ ਲੇਟੀ ਵੀ ਇਹਦੇ ਵਿੱਚ ਜਿੱਦਾਂ ਰਾਤ ਨੂੰ ਸ਼ਾਮ ਦੇ ਟਾਈਮ 'ਤੇ ਜਿਵੇਂ ਰਾਤ ਨੂੰ ਰੋਟੀ ਬਣਾਈ, ਉਸ ਤੋਂ ਬਾਅਦ ਜਿਹੜੀ ਅੱਗ ਬਚੀ ਉਹ ਅੱਗ ਪਾ ਕੇ ਅਤੇ ਨਾਲ ਪਾ ਕੇ ਗੋਹੇ ਅਤੇ ਆਪਾਂ ਉੱਤੇ ਲੇਟੀ ਰੱਖ ਦਿਆ ਕਰਾਂਗੇ ਤਾਂ ਵਧੀਆ ਗਰਮ ਹੋ ਲੇਟੀ ਬਣ ਜਾਇਆ ਕਰੂ। ਬਾਕੀ ਜਿਵੇਂ ਪਾਣੀ ਵਗੈਰਾ ਧਰਨਾ ਤਾਂ ਉਹ ਵੀ ਧਰ ਦਿੰਦੇ, ਵਧੀਆ ਗਰਮ ਹੋ ਜਾਂਦਾ। ਅਤੇ ਉੱਪਰ ਆਪਾਂ ਜਿਹੜਾ ਬੱਠਲ ਆ ਵੱਡਾ ਜਿਹਦੇ ਵਿੱਚ ਮੈਂ ਮਿੱਟੀ ਪਾਈ, ਇਹ ਵਾਲਾ ਬੱਠਲ ਹੀ ਇਹਦੇ ਉੱਪਰ ਮੁੱਦਾ ਮਾਰ ਦਿਆ ਕਰਨਾ ਅਤੇ ਵਧੀਆ ਆਪਣਾ ਇਹ ਹੁਣ ਡੰਗਾ ਲਾਊਗਾ। ਅਤੇ ਬਾਕੀ ਤਾਂ ਹੁਣ ਇਹਦੇ 'ਚ ਬਸ ਹੋਰ ਕੁਛ ਵੀ ਮਿੱਟੀ ਸਾਈਡਾਂ 'ਤੇ ਲਾਉਣੀ ਆ, ਬਾਕੀ ਵਿੱਚ ਤਾਂ ਹੁਣ ਬਸ ਤਕਰੀਬਨ ਮਿੱਟੀ ਲੱਗ ਗਈ। ਸਾਈਡਾਂ 'ਤੇ ਆਪਾਂ ਬੰਨੀ ਜਿਹੀ ਬਣਾ ਦਿੰਦੇ ਹਾਂ ਅਤੇ ਬਣਾ ਕੇ ਉਸ ਤੋਂ ਬਾਅਦ ਫਿਰ ਜਦੋਂ ਇਹ ਸੁੱਕ ਗਈ ਫਿਰ ਇਹਨੂੰ ਇੱਕ ਵਾਰੀ ਫਿਰ ਸਾਫ਼ ਕਰ ਦਿਆਂਗੇ।
ਕਿਉਂਕਿ ਇਸ ਤਰ੍ਹਾਂ ਵੀ ਜਿੱਦਾਂ ਪਾਣੀ ਪੂਣੀ ਤਾਂ ਚਲੋ ਹੈ ਨਾ, ਵੈਸੇ ਵੀ ਆਪਾਂ ਤਾਂ ਸਿੱਧੀ ਜਿਹੀ ਗੱਲ ਦੱਸਦੇ ਹਾਂ ਤੁਹਾਨੂੰ ਕਿ ਅਸੀਂ ਤਾਂ ਜੀ ਇਹਦੇ 'ਚ ਹੀ ਕਰਦੇ ਹਾਂ ਗਰਮ, ਚਾਹੇ ਚੁੱਲ੍ਹੇ 'ਤੇ ਕਰਦੇ ਹਾਂ, ਗੀਜ਼ਰ ਵਗੈਰਾ ਤਾਂ ਨਹੀਂ ਹੈਗਾ, ਅਤੇ ਇਹਦੇ 'ਤੇ ਹੀ ਕਰਦੇ ਹਾਂ ਅਸੀਂ। ਅਤੇ ਪਿਛਲੇ ਸਾਲ ਸਿਆਲਾਂ ਦੇ ਵਿੱਚ ਵੀ ਮੈਨੂੰ ਆਪਾਂ ਸੋਚਿਆ ਵੀ ਸੀਗਾ, ਪਰ ਫਿਰ ਮੈਂ ਕਿਹਾ ਵੀ ਜਦੋਂ ਆਪਾਂ ਨਵੇਂ ਹੈ ਨਾ ਵਾਸ਼ਰੂਮ ਵਗੈਰਾ ਨਵੇਂ ਬਣਾਵਾਂਗੇ, ਬਾਥਰੂਮ ਵਗੈਰਾ ਹੈ ਨਾ, ਅਤੇ ਉਸ ਤੋਂ ਬਾਅਦ ਆਪਾਂ ਗੀਜ਼ਰ ਵਗੈਰਾ ਲਗਵਾਵਾਂਗੇ। ਵੀ ਸਭ ਤੋਂ ਪਹਿਲਾਂ ਤਾਂ ਬਾਥਰੂਮ ਬਣਾਵਾਂਗੇ ਅਤੇ ਫਿਰ ਆਪਾਂ ਲਾਵਾਂਗੇ ਵਿੱਚ ਗੀਜ਼ਰ ਵਗੈਰਾ, ਫਿਰ ਸਾਰਾ ਚਲੋ ਕੰਮ ਕਰਾਂਗੇ। ਅਤੇ ਬਾਕੀ ਹੈ ਨਾ ਕਹਿੰਦੇ ਹੁੰਦੇ ਵੀ ਹੌਲੀ ਹੌਲੀ ਹੁੰਦਾ ਸਾਰਾ, ਇੱਕਦਮ ਤਾਂ ਨਹੀਂ ਹੁੰਦਾ। ਅਤੇ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਮਾਲਕ ਦੀ ਕਿਰਪਾ ਨਾਲ ਸਭ ਚੀਜ਼ਾਂ ਬਣ ਜਾਂਦੀਆਂ ਏ। ਅਤੇ ਆਪਾਂ ਹੁਣ ਇੱਥੇ ਵਿੱਚ ਮਿੱਟੀ ਲਾਤੀ ਹੈ, ਬਸ ਹੁਣ ਆਪਾਂ ਬੰਨੀ ਵੀ ਇਹਨੂੰ ਆਪਾਂ ਪੂਰਾ ਗੋਲ ਕਰ ਦਿੰਦੇ ਹਾਂ ਵਧੀਆ। ਅਤੇ ਬਾਕੀ ਜਦੋਂ ਇਹਦੇ ਉੱਪਰ ਜਿਵੇਂ ਪੋਚਾ ਵਗੈਰਾ ਫਿਰ ਗਿਆ ਤਾਂ ਬਹੁਤ ਸੋਹਣਾ ਲੱਗੂਗਾ ਇਹ। ਜਦੋਂ ਪੋਚਾ ਫਿਰਿਆ ਉਦੋਂ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਅਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਿਵੇਂ ਲੱਗਿਆ, ਵੀ ਕਿੱਦਾਂ ਲੱਗਿਆ, ਵਧੀਆ ਬਣਿਆ ਜਾਂ ਨਹੀਂ ਵਧੀਆ ਬਣਿਆ, ਵੀ ਮਿੱਟੀ ਵੀ ਸਹੀ ਲੱਗੀ ਆ ਜਾਂ ਨਹੀਂ ਲੱਗੀ। ਬਾਕੀ ਕਹਿੰਦੇ ਹੁੰਦੇ ਆ ਹੈ ਨਾ ਵੀ ਕੋਈ ਵੀ ਕੰਮ ਆ ਜਾਂ ਕਬੀਲਦਾਰੀ 'ਚ ਪੈ ਕੇ ਨਾ ਹਰੇਕ ਕੰਮ ਆਪਾਂ ਨੂੰ ਆ ਜਾਂਦਾ। ਜਦੋਂ ਆਪਣੇ ਸਿਰ ਜ਼ਿੰਮੇਵਾਰੀਆਂ ਪਈਆਂ ਹੋਣ ਤਾਂ ਹਰੇਕ ਕੰਮ ਬੰਦਾ ਸਿੱਖ ਲੈਂਦਾ। ਵੀ ਮਿੱਟੀ ਮੁੱਟੀ ਦਾ ਕੰਮ ਵੈਸੇ ਵੀ ਮੈਂ ਪਹਿਲਾਂ ਨਹੀਂ ਐਵੇਂ ਵੀ ਮੈਨੂੰ ਨਹੀਂ ਆਉਂਦਾ ਸੀਗਾ, ਐਵੇਂ ਮੈਂ ਕਹਾਂ, ਪਰ ਮੈਂ ਬਾਅਦ ਵਿੱਚ ਹੀ ਸਿੱਖਿਆ ਹੈਗਾ। ਕਿਉਂਕਿ ਜੇ ਤਾਂ ਹੈ ਨਾ ਵੀ ਕੋਈ ਹੋਰ ਹੋਵੇ ਘਰ ਦੇ ਵਿੱਚ ਹੈ ਨਾ, ਜਿੱਦਾਂ ਵੀ ਮੰਮੀ ਹੁੰਦੀ ਸਾਡੀ, ਤਾਂ ਫਿਰ ਤਾਂ ਚਲੋ ਉਹ ਬਣਾ ਲੈਂਦੇ ਹੈ ਨਾ, ਪਰ ਜਦੋਂ ਉਹ ਨਹੀਂ ਹੈਗੇ ਤਾਂ ਫਿਰ ਹੁਣ ਆਪ ਹੀ ਕਰਨਾ ਪੈਣਾ ਹੈ ਨਾ। ਅਤੇ ਪਰ ਕਈ ਵਾਰੀ ਮੈਂ ਜਦੋਂ ਇੱਦਾਂ ਦਾ ਕੰਮ ਕਰਦੀ ਹਾਂ ਤਾਂ ਉਦੋਂ ਮੈਂ ਮਿਸ ਵੀ ਬਹੁਤ ਕਰਦੀ ਹਾਂ। ਮੈਂ ਕਹਿੰਦੀ ਹਾਂ ਵੀ ਹੈ ਨਾ ਕਹਿ ਦਿੰਦੇ ਆ, ਪਰ ਮੈਂ ਕਹਿੰਦੀ ਹਾਂ ਵੀ ਜੇ ਸੱਸਾਂ ਝਿੜਕਦੀਆਂ ਤਾਂ ਲਾਡ ਵੀ ਸੱਸਾਂ ਹੀ ਕਰਦੀਆਂ ਏ ਹੈ ਨਾ, ਵੀ ਆਪਣੇ ਸ਼ੌਂਕ ਵੀ ਪੂਰੇ ਕਰਦੀਆਂ ਏ। ਅਤੇ ਬਾਕੀ ਹੁਣ ਤਾਂ ਜ਼ਮਾਨਾ ਬਦਲ ਗਿਆ। ਅਤੇ ਬਾਕੀ ਸਾਡੇ ਮੰਮੀ ਜੀ ਦਾ ਤਾਂ ਨੇਚਰ ਵੀ ਬਹੁਤ ਵਧੀਆ ਸੀ, ਬਹੁਤ ਵਧੀਆ ਸੁਭਾਅ ਸੀ। ਅੱਜ ਵੀ ਸਾਰਾ ਪਿੰਡ ਉਹਨਾਂ ਦੀ ਸਿਫਤ ਕਰਦਾ ਹੈ ਕਿ ਨਾ ਹੀ ਤਾਂ ਉਹਨਾਂ ਵਰਗੀ ਕੋਈ ਹੋਰ ਵੀ ਇਸ ਪਿੰਡ ਦੇ ਵਿੱਚ ਆਈ ਆ ਅਤੇ ਨਾ ਹੀ ਮੇਰੇ ਹਿਸਾਬ 'ਚ ਆਊਗੀ। ਅੱਜ ਵੀ ਸਾਰਾ ਪਿੰਡ ਉਹਨਾਂ ਦੀ ਸਿਫਤ ਕਰਦਾ ਹੈ ਵੀ ਇੰਨੇ ਵਧੀਆ ਕੰਮ ਧੰਦੇ ਨੂੰ ਇੰਨੇ ਸਿਆਣੇ ਸੀ, ਇੰਨਾ ਵਧੀਆ ਉਹਨਾਂ ਦਾ ਸੁਭਾਅ ਸੀਗਾ। ਅਤੇ ਅਸੀਂ ਵੀ ਬਹੁਤ ਮਿਸ ਕਰਦੇ ਹਾਂ ਵੀ ਚਲੋ ਥੋੜ੍ਹਾ ਜਿਹਾ ਟਾਈਮ ਰੱਬ ਹੈ ਨਾ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਹੀ ਹੋਰ ਦਿੰਦਾ, ਚਲੋ ਹੈ ਨਾ ਵੀ ਸਾਡੇ ਬੱਚਿਆਂ ਦਾ ਹੀ ਕੁਛ ਚਲੋ ਦੇਖ ਜਾਂਦੇ ਹੈ ਨਾ। ਪਰ ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਜੋ ਉਸ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਉਹੀ ਹੁੰਦਾ।
ਤੇ ਹਾਂਜੀ, ਆਪਾਂ ਮਿੱਟੀ ਲਾ ਕੇ ਤੇ ਹੁਣ ਆਪਾਂ ਲੱਗ ਗਏ ਸੀਗੇ ਵਿਹੜਾ ਸੁੰਬਰਨ। ਸਭ ਤੋਂ ਪਹਿਲਾਂ ਆਪਾਂ ਹੁਣ ਵਿਹੜਾ ਸੁੰਬਰਦੇ ਹਾਂ ਤੇ ਵਿਹੜਾ ਸੁੰਬਰ ਕੇ ਫਿਰ ਆਪਾਂ ਅੰਦਰਾਂ 'ਚ ਝਾੜੂ ਵਗੈਰਾ ਲਗਾਵਾਂਗੇ, ਫਿਰ ਮੱਝਾਂ ਨੂੰ ਨਵਾਵਾਂ ਪਿਆਵਾਂਗੇ। ਇਹਨੂੰ ਹੁਣ ਅੱਜ ਧੁੱਪ ਲੱਗ ਜੂਗੀ, ਅੱਜ ਦੀ ਮਿੱਟੀ ਯਾਨੀ ਕਿ ਜਿਹੜੀ ਲਾਈ ਹੈ ਇਹ ਸੁੱਕ ਜੂਗੀ ਅੱਜ ਦਾ ਦਿਨ, ਤਾਂ ਫਿਰ ਬਾਕੀ ਇਹਨੂੰ ਕੱਲ੍ਹ ਨੂੰ ਦੁਬਾਰਾ ਫਿਰ ਸਾਫ਼ ਕਰ ਲਾਂਗੇ। ਤੇ ਇੱਥੇ ਹੁਣ ਜਿਹੜੀਆਂ ਇੱਟਾਂ ਸੀਗੀਆਂ ਮੈਂ ਲੱਗੀਆਂ ਹੋਈਆਂ, ਤੇ ਇੱਥੇ ਨਾ ਜਿਵੇਂ ਉੱਪਰ ਡੇਕ ਆ ਨਾ, ਤੇ ਡੇਕ ਦੇ ਪੱਤੇ ਇੰਨੇ ਖਿੰਡਦੇ ਆ, ਇੰਨੇ ਖਿੰਡਦੇ ਆ ਬਹੁਤ ਜ਼ਿਆਦਾ। ਤੇ ਇੱਕ ਯਾਨੀ ਕਿ ਹੁਣ ਮੈਂ ਪਰਸੋਂ ਜਿਵੇਂ ਫਰਸ਼ ਧੋਤੀ ਸੀ ਇੱਥੋਂ, ਤੇ ਬਿਲਕੁਲ ਸਾਫ਼ ਪਈ ਆ ਹਾਲੇ, ਤੇ ਮੈਂ ਅੱਜ ਧੋਂਦੀ ਨਹੀਂ, ਅੱਜ ਵੈਸੇ ਪੋਚਾ ਲਾ ਦੂੰਗੀ। ਤਾਂ ਉਦੋਂ ਬਹੁਤ ਸੋਹਣੀ ਲੱਗਦੀ ਹੈ ਇਹ ਫਰਸ਼, ਪਰ ਜਦੋਂ ਲਾਲ ਲਾਲ ਨਿਕਲਿਆ ਹੁੰਦੀਆਂ ਇੱਟਾਂ ਤੇ, ਪਰ ਜਦੋਂ ਉੱਪਰ ਪੱਤੇ ਖਿੰਡ ਜਾਂਦੇ ਆ ਨਾ, ਤਾਂ ਫਿਰ ਬਾਹਲਾ ਔਖਾ ਜਿਹਾ ਲੱਗਦਾ। ਤੇ ਕਹਿੰਦੇ ਹੁੰਦੇ ਵੀ ਚਲੋ ਹੈ ਨਾ, ਦਰਖਤ ਦੀ ਮੌਜ ਵੀ ਬਹੁਤ ਆ, ਵੀ ਚਲੋ ਛਾਂ ਹੋ ਜਾਂਦੀ ਆ ਹੈ ਨਾ। ਤੇ ਪਰ ਜਦੋਂ ਇਹ ਡੇਕ ਪੱਤੇ ਸਿੱਟਦੀ ਆ ਨਾ, ਤੇ ਫਿਰ ਉਦੋਂ ਮੈਨੂੰ ਬਹੁਤ ਖਿੱਚ ਚੜ੍ਹਦੀ ਇਹਦੇ 'ਤੇ। ਹਰ ਰੋਜ਼ ਦੇਖ ਲਓ ਵੀ ਇੰਨਾ ਹੀ ਕੂੜਾ ਹੋ ਜਾਂਦਾ, ਵੀ ਹੋਰ ਇੱਥੇ ਕੀ ਆ, ਬਸ ਵੀ ਸਿਰਫ ਇਹਦੇ ਪੱਤਿਆਂ ਨਾਲ ਹੀ ਜ਼ਿਆਦਾ ਹੋ ਜਾਂਦਾ। ਤੇ ਪਰ ਬਾਕੀ ਹੁਣ ਜਦੋਂ ਮੈਂ ਸੁੰਬਰਿਆ ਤੇ ਸਾਫ਼ ਸਾਫ਼ ਵਧੀਆ ਬਣ ਗਿਆ, ਪਰ ਜੇ ਮਾੜਾ ਜਿਹਾ ਹਵਾ ਦਾ ਬੁੱਲਾ ਆਇਆ ਤਾਂ ਫਿਰ ਸਾਰੇ ਇੱਥੇ ਪੱਤੇ ਖਿੰਡ ਜਾਣੇ ਆ। ਹੁਣ ਵੀ ਇੱਥੇ ਹਵਾ ਜਿਹੀ ਚੱਲ ਰਹੀ ਸੀਗੀ ਤੇ ਪੱਤੇ ਪਿੱਛੇ ਨੂੰ ਉੱਡ ਉੱਡ ਜਾਈ ਜਾਂਦੇ ਸੀਗੇ। ਮੈਂ ਮਸਾਂ ਹੀ ਸੁੰਬਰਿਆ ਸੀਗਾ ਅੱਜ ਤਾਂ ਇੱਥੋਂ, ਕਿਉਂਕਿ ਜਦੋਂ ਹਵਾ ਚੱਲਦੀ ਆ ਫਿਰ ਉਦੋਂ ਔਖਾ ਹੋ ਜਾਂਦਾ ਸੁੰਬਰਨਾ। ਤੇ ਵੈਸੇ ਤਾਂ ਚਲੋ ਜੇ ਹਵਾ ਨਾ ਚੱਲੇ ਫਿਰ ਤਾਂ ਸਾਫ਼ ਸਾਫ਼ ਪਿਆ ਰਹਿੰਦਾ, ਫਿਰ ਕਿਹੜਾ ਵੀ ਪੱਤੇ ਖਿੰਡਦੇ ਆ। ਤੇ ਜੇ ਹਵਾ ਚੱਲੇ ਫਿਰ ਇਹਦੇ ਪੱਤੇ ਖਿੰਡ ਜਾਂਦੇ ਆ ਸਾਰੇ ਵਿਹੜੇ 'ਚ। ਤੇ ਬਾਕੀ ਹੁਣ ਜਿਵੇਂ ਹੁਣ ਮੇਰੇ ਕੋਲ ਆਹ ਵਾਲੀ ਜਿਹੜੀ ਬੋਕਰ ਹੈ ਨਾ, ਤੇ ਇਹ ਬੋਕਰ ਵਧੀਆ ਰਹਿੰਦੀ ਆ। ਜਿਹੜੀ ਸਖਤ ਜਿਹੀਆਂ ਤੀਲਾਂ ਵਾਲੀ ਹੁੰਦੀ ਆ ਉਹ ਨਹੀਂ ਮੈਨੂੰ ਪਸੰਦ ਬਿਲਕੁਲ ਵੀ, ਉਹ ਤਾਂ ਬਿਲਕੁਲ ਨਹੀਂ ਵਧੀਆ, ਸਾਫ਼ ਹੀ ਨਹੀਂ ਕਰਦੀ ਸਾਰਾ ਥਾਂ, ਬਸ ਊਂ ਹੀ ਖੜਕਾ ਜਿਹਾ ਖੜਕਾ ਜਿਹਾ ਕਰੀ ਜਾਂਦੀ ਆ ਤਾਂ। ਤੇ ਪਰ ਬਾਕੀ ਇਹ ਵਾਲੀ ਬੋਕਰ ਜਦੋਂ ਜ਼ਿਆਦਾ ਵੱਡੀ ਹੁੰਦੀ, ਜਿਵੇਂ ਨਵੀਂ ਨਵੀਂ ਆਉਂਦੀ ਆ, ਉਦੋਂ ਤਾਂ ਇਹ ਵੀ ਇੰਨੀ ਸਫਾਈ ਨਹੀਂ ਕਰਦੀ, ਪਰ ਜਦੋਂ ਥੋੜ੍ਹੀ ਜਿਹੀ ਘਸ ਜਾਂਦੀ ਆ ਨਾ ਬੋਕਰ, ਤੇ ਬਾਅਦ ਵਿੱਚ ਵਧੀਆ ਵਿਹੜਾ ਸਾਫ਼ ਕਰ ਦਿੰਦੀ ਆ ਇਹ। ਵੀ ਸੁੰਬਰਨਾ ਵੀ ਵਧੀਆ ਮਜ਼ਾ ਆਉਂਦਾ ਇਹ ਸੁੰਬਰਨ ਦੇ ਵਿੱਚ। ਉਹ ਵਾਲੀਆਂ ਤਾਂ ਤੀਲਾਂ ਸਖਤ ਹੁੰਦੀਆਂ, ਉਹ ਵਾਲੀਆਂ ਬੋਕਰ ਤਾਂ ਮੈਂ ਇੱਕ ਵਾਰੀ ਬਸ ਆ ਗਈ ਸੀਗੀ ਮੈਨੂੰ ਲੱਗਦਾ, ਹਾਂ ਇੱਕ ਵਾਰੀ ਬਸ ਆ ਗਈ ਸੀ ਉਹ ਵਾਲੀ ਬੋਕਰ, ਤੇ ਪਰ ਬਸ ਉਹ ਆਈਂ ਸੈੱਟ ਸਟਾਰ ਦੇ ਵਿੱਚ ਹੀ ਬਸ ਉਹਦੇ ਨਾਲ ਵੇਲਾ ਪੂਰਾ ਕੀਤਾ। ਤੇ ਉਸ ਤੋਂ ਬਾਅਦ ਫਿਰ ਮੈਂ ਤਾਂ ਜਦੋਂ ਵੀ ਲੈ ਕੇ ਆਉਂਦੇ ਸੀਗੇ, ਜਿਵੇਂ ਜਦੋਂ ਵੀ ਆਪਾਂ ਸੌਦਾ ਲੈ ਕੇ ਆਉਂਦੇ ਹਾਂ ਨਾ, ਉਦੋਂ ਜਦੋਂ ਵੀ ਮੈਂ ਵਿੱਚ ਮੰਗਵਾਉਂਦੀ ਹਾਂ, ਬੋਕਰ ਲਾ ਲਓ, ਝਾੜੂ ਲਾ ਲਓ ਹੈ ਨਾ, ਤਾਂ ਮੈਂ ਤਾਂ ਪਹਿਲਾਂ ਹੀ ਕਹਿ ਦਿੰਦੀ ਹੁੰਦੀ ਹਾਂ ਵੀ ਉਹ ਵਾਲੀ ਨਾ ਲੈ ਕੇ ਆਇਓ ਜੀ, ਪਹਿਲਾਂ ਹੀ ਯਾਦ ਕਰਵਾ ਦਿੰਦੀ ਹਾਂ।
ਤੇ ਹਾਂਜੀ ਲੋ ਜੀ, ਉਸ ਤੋਂ ਬਾਅਦ ਇਹ ਟਾਈਮ ਹੈਗਾ ਜੀ, ਆਪਾਂ ਸਵੇਰ ਦੇ ਸਾਰੇ ਕੰਮ ਧੰਦੇ ਆਪਣੇ ਹੋ ਗਏ ਸੀ ਖਤਮ, ਤੇ ਕੰਮ ਧੰਦੇ ਖਤਮ ਬਾਕੀ ਸਾਰੇ ਕਰਦਿਆਂ ਨੂੰ ਆਪਾਂ ਨੂੰ 12:30 ਦਾ ਟਾਈਮ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਨਹੀਂ ਧੋਤੇ, ਤੇ ਮੈਂ ਫਿਰ ਨਹਾ ਕੇ ਤੇ ਫਿਰ ਮੈਂ ਚਾਹ ਪਾਣੀ ਬਣਾਉਣ ਲੱਗ ਗਈ, ਕਿਉਂਕਿ ਕੋਈ ਆਇਆ ਸੀਗਾ ਘਰੇ। ਫਿਰ ਮੈਂ ਨਹਾ ਨੂਹ ਕੇ ਚਾਹ ਬਣਾਉਣ ਲੱਗ ਗਈ। ਫਿਰ ਮੈਂ ਕੱਪੜੇ ਜਿਹੜੇ ਆ ਉਹ ਅੱਜ ਸਵੇਰੇ ਮੈਂ ਕੈਂਸਲ ਕਰਤੇ। ਮੈਂ ਕਿਹਾ ਵੀ ਚੱਲ ਮੈਂ ਨਾ ਦੁਪਹਿਰ ਤੋਂ ਬਾਅਦ ਹੀ ਧੋਊਂਗੀ ਕੱਪੜੇ। ਇੱਕ ਮੈਂ ਜਿੱਦਾਂ ਪੋਚੇ ਵਗੈਰਾ ਲਾ, ਪਹਿਲਾਂ ਮੈਂ ਕੱਪੜੇ ਧੋਤੇ ਨਹੀਂ ਸਵੇਰੇ, ਵੀ ਬਸ ਮਿੱਟੀ ਮੁੱਟੀ ਲਾਉਣ ਲੱਗ ਗਈ ਕਰਕੇ ਥੋੜ੍ਹਾ ਜਿਹਾ ਤਾਂ ਹੋ ਗਿਆ। ਤੇ ਬਾਅਦ 'ਚ ਫਿਰ ਮੈਂ ਝਾੜੂ ਪੋਚਾ ਲਗਾ ਕੇ ਰੋਟੀ ਵਗੈਰਾ ਬਣਾ ਕੇ ਫਿਰ ਜਦੋਂ ਮੱਝਾਂ ਮੁੱਝਾਂ ਨਵਾਈਆਂ, ਤਾਂ ਉੱਧਰ ਜਦੋਂ ਮੱਝਾਂ ਨਵਾਈਆਂ ਤਾਂ ਫਿਰ ਕੱਪੜੇ ਤਾਂ ਹੈ ਨਾ ਵੀ ਭਿੱਜਦੇ ਹੀ ਆ। ਫਿਰ ਮੇਰਾ ਆਪਦਾ ਚਿੱਤ ਕਾਹਲਾ ਪੈਣ ਲੱਗ ਗਿਆ। ਮੈਂ ਕਿਹਾ ਵੀ ਹੁਣ ਮੈਂ ਨਹਾ ਕੇ, ਤੇ ਫਿਰ ਬਾਅਦ 'ਚ ਕੋਈ ਆਇਆ ਸੀਗਾ ਘਰੇ, ਫਿਰ ਮੈਂ ਆਖਿਆ ਵੀ ਚੱਲ ਹੁਣ ਮੈਂ ਨਹਾ ਕੇ ਚਾਹ ਚੂਹ ਬਣਾਉਂਦੀ ਹਾਂ। ਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਵੀ ਆਪਾਂ ਧੋ ਲਾਂਗੇ ਕੱਪੜੇ ਦੁਪਹਿਰ ਤੋਂ ਬਾਅਦ। ਤੇ ਬਾਕੀ ਮੈਨੂੰ ਇੱਕ ਕਮੈਂਟ ਵੀ ਆਇਆ ਸੀਗਾ, ਉਹਨਾਂ ਨੇ ਕਿਹਾ ਸੀ ਹੈ ਨਾ ਵੀ ਤੁਸੀਂ ਰੀਅਲ ਆਵਾਜ਼ ਦੇ ਵਿੱਚ ਵੀ ਤੁਸੀਂ ਹੈ ਨਾ ਥਾਪੀ ਦੇ ਨਾਲ ਕੱਪੜੇ ਧੋਂਦੇ ਤੇ ਵੀ ਉਸ ਤਰ੍ਹਾਂ ਦਾ ਹੀ ਵੀਡੀਓ ਭੇਜੋ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਨਾਲੇ ਆਪਾਂ ਵੀਡੀਓ ਮੰਨ ਕੇ ਚਲੋ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਫਿਰ ਮੈਂ ਇੱਥੇ ਕੱਪੜੇ ਭਿਉਂ ਕੇ ਰੱਖਤੇ ਸੀਗੇ, ਤੇ ਉਸ ਤੋਂ ਬਾਅਦ ਪਹਿਲਾਂ ਕੱਪੜੇ ਭਿਉਂ ਕੇ ਰੱਖਤੇ ਸੀ ਤੇ ਕੁਛ ਕੁ ਟਾਈਮ ਭਿੱਜੇ ਰਹੇ, ਤੇ ਹੁਣ ਆਪਾਂ ਲੱਗ ਗਏ ਇੱਥੇ ਕੱਪੜੇ ਧੋਣ। ਤੇ ਪਹਿਲਾਂ ਤਾਂ ਮੈਂ ਸਾਬਣ ਲਾ ਲੂੰਗੀ, ਸਾਰੇ ਕੱਪੜਿਆਂ ਨੂੰ ਸਾਬਣ ਲਾ ਕੇ ਮਸਲ ਕੇ ਰੱਖ ਲੂੰਗੀ ਸਾਰੇ ਕੱਪੜੇ। ਉਸ ਤੋਂ ਬਾਅਦ ਥਾਪੇ ਨਾਲ ਕੁੱਟ-ਕੁੱਟ ਕੇ ਆਪਾਂ ਪਾਣੀ ਕੱਢ ਲਾਂਗੇ। ਤੇ ਬਾਕੀ ਕੁਛ ਮੈਨੂੰ ਐਂ ਸੀਗਾ ਵੀ ਕੱਲ੍ਹ ਨੂੰ ਹੈਗਾ ਮੱਸਿਆ ਦਾ ਦਿਨ, ਜਾਣੀ ਕਿ ਇਹ ਵੀਡੀਓ ਹੈਗੀ ਆ ਜੀ ਮੰਗਲਵਾਰ ਦੀ, ਤੁਹਾਡੇ ਕੋਲੇ ਬੁੱਧਵਾਰ ਸਵੇਰ ਦੇ ਟਾਈਮ 'ਤੇ ਆਊਗੀ। ਤੇ ਬੁੱਧਵਾਰ ਨੂੰ ਹੈਗੀ ਆ ਜੀ ਮੱਸਿਆ, ਤੇ ਮੱਸਿਆ ਨੂੰ ਆਪਾਂ ਮਿੱਟੀ ਕੱਢਣੀ ਆ, ਤੇ ਮਿੱਟੀ ਕੱਢਣੀ ਆ ਤੇ ਫਿਰ ਮਿੱਟੀ ਕੱਢ ਕੇ ਉਸ ਤੋਂ ਬਾਅਦ ਅਸੀਂ ਕੱਪੜੇ ਨਹੀਂ ਧੋਂਦੇ ਹੈਗੇ। ਮਿੱਟੀ ਕੱਢ ਕੇ ਆਪਾਂ ਜਦੋਂ ਆਉਂਦੇ ਹਾਂ ਤਾਂ ਫਿਰ ਬਾਅਦ 'ਚ ਕੱਪੜੇ ਉਸ ਦੇ ਜਿੱਦਣ ਮਿੱਟੀ ਕੱਢਦੇ ਹਾਂ, ਮੱਸਿਆ ਵਾਲੇ ਦਿਨ ਕੱਢ ਲਈਏ ਚਾਹੇ ਚੌਦਿਆਂ ਵਾਲੇ ਦਿਨ ਕੱਢ ਲਈਏ, ਤਾਂ ਫਿਰ ਅਸੀਂ ਉਸ ਦਿਨ ਕੱਪੜੇ ਨਹੀਂ ਧੋਂਦੇ ਹੈਗੇ। ਤੇ ਕੱਲ੍ਹ ਮੈਨੂੰ ਯਾਦ ਨਹੀਂ ਰਿਹਾ, ਫਿਰ ਮੈਂ ਤਾਂ ਕਰਕੇ ਮੈਂ ਕਿਹਾ ਚੱਲ ਆਪਾਂ ਕੱਲ੍ਹ ਨੂੰ ਮੱਸਿਆ 'ਤੇ ਮਿੱਟੀ ਕੱਢ ਆਵਾਂਗੇ, ਤੇ ਅੱਜ ਆਪਾਂ ਕੱਪੜੇ ਜਿਵੇਂ ਤਾਂ ਹੀ ਫਿਰ ਮੈਂ ਥੋੜ੍ਹਾ ਜਿਹਾ ਲੇਟ ਕੀਤਾ ਕਿ ਸਾਰੇ ਹੀ ਧੋਤੇ ਜਾਣਗੇ, ਵੀ ਬਾਅਦ ਵਿੱਚ ਜਿਹੜੇ ਲਾਉਣਗੇ ਵੀ ਸਾਰੇ ਧੋਤੇ ਜਾਣਗੇ, ਫਿਰ ਕੱਲ੍ਹ ਨੂੰ ਆਪਾਂ ਵੀ ਕੱਪੜੇ ਨਹੀਂ ਧੋਂਦੇ ਹੈਗੇ, ਵੀ ਕਿਉਂਕਿ ਜੇ ਕੱਲ੍ਹ ਨੂੰ ਆਪਾਂ ਕੱਪੜੇ ਫਿਰ ਨਾ ਧੋਵਾਂਗੇ ਫਿਰ ਜ਼ਿਆਦਾ ਨਹੀਂ ਹੁੰਦੇ, ਨਹੀਂ ਤਾਂ ਫਿਰ ਪਰਸੋਂ ਨੂੰ ਜ਼ਿਆਦਾ ਹੋ ਜਾਣੇ ਸੀਗੇ। ਤਾਂ ਫਿਰ ਮੈਂ ਥੋੜ੍ਹਾ ਜਿਹਾ ਲੇਟ ਲੱਗੀ, ਮੈਂ ਕਿਹਾ ਵੀ ਹੁਣ ਆਪਾਂ ਇੱਕ ਵਾਰੀ ਹੁਣ ਤਕਰੀਬਨ ਮੈਂ ਸਾਰੇ ਕੱਪੜੇ ਧੋਤੇ ਸੀਗੇ, ਹੈ ਨਾ, ਤੌਲੀਏ ਵਗੈਰਾ ਵੀ ਧੋਤੇ ਗਏ ਸੀਗੇ, ਪੌਣੇ ਵਗੈਰਾ ਵੀ ਧੋ ਲਏ ਸੀਗੇ ਅਤੇ ਬਾਕੀ ਹੈ ਨਾ ਜਿਹੜੇ ਕੱਪੜੇ ਵੀ ਜਿਵੇਂ ਸੀਗੇ ਉਹ ਵੀ ਧੋਤੇ ਗਏ ਸੀ, ਕਿਉਂਕਿ ਹਜੇ ਵੀ ਗਰਮੀ ਇੰਨੀ ਜ਼ਿਆਦਾ ਵੀ ਦੋ ਦੋ ਸੂਟ ਤਾਂ ਦਿਨ ਦੇ ਹੋ ਜਾਂਦੇ ਆ, ਵੀ ਇੰਨੀ ਜ਼ਿਆਦਾ ਗਰਮੀ ਆ। ਅੱਗੇ ਆ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਜਾਂਦਾ ਸੀਗਾ, ਪਰ ਹੁਣ ਤਾਂ ਦੋ ਦੋ ਸੂਟ ਹਲੇ ਹੋ ਜਾਂਦੇ ਆ। ਇਸ ਤੋਂ ਪਹਿਲਾਂ ਤਾਂ ਤਿੰਨ ਤਿੰਨ ਚਾਰ ਚਾਰ ਵੀ ਹੋ ਜਾਂਦੇ ਸੀਗੇ ਅਤੇ ਹੁਣ ਤਾਂ ਦੋ ਤਾਂ ਹਾਲੇ ਵੀ ਹੋ ਜਾਂਦੇ, ਕਿਉਂਕਿ ਜਿੱਦਣ ਵੀ ਗਰਮੀ ਦਾ ਫਰਕ ਨਹੀਂ ਪਿਆ ਹੈਗਾ ਮੌਸਮ ਦਾ। ਅਤੇ ਫਿਰ ਤਾਂ ਕਰਕੇ ਫਿਰ ਬਾਹਲੇ ਹੋ ਜਾਂਦੇ, ਇੱਕ ਦਿਨ ਵੀ ਕੱਪੜੇ ਆਪਾਂ ਨਾ ਧੋਈਏ ਦੂਸਰੇ ਦਿਨ ਜ਼ਿਆਦਾ ਹੋ ਜਾਂਦੇ ਆ। ਫਿਰ ਮੈਂ ਕਿਹਾ ਵੀ ਚੱਲ ਆਪਾਂ ਹੁਣ ਲੇਟ ਧੋਵਾਂਗੇ ਤਾਂ ਫਿਰ ਆਪਾਂ ਪਰਸੋਂ ਸੌਖੇ ਰਵਾਂਗੇ। ਅਤੇ ਆਪਾਂ ਹੁਣ ਅੱਜ ਇੱਥੇ ਤਾਂ ਹੀ ਥੋੜ੍ਹਾ ਜਿਹਾ ਲੇਟ ਹੋ ਗਏ ਕੱਪੜਿਆਂ ਨੂੰ। ਅਤੇ ਹੁਣ ਮੈਂ ਪਹਿਲਾਂ ਸਾਬਣ ਲਾ ਕੇ ਚੰਗੀ ਤਰ੍ਹਾਂ ਸਾਰੇ ਕੱਪੜਿਆਂ ਨੂੰ ਮਸਲ ਕੇ ਰੱਖ ਲਾਂ, ਉਸ ਤੋਂ ਬਾਅਦ ਥਾਪੇ ਨਾਲ ਫਿਰ ਆਪਾਂ ਕੁੱਟ ਕੇ ਕੱਪੜੇ ਧੋਨੇ ਆ ਜੀ। ਅਤੇ ਹਾਂਜੀ, ਆਪਾਂ ਜਿਹੜੇ ਅੱਧੇ ਕੱਪੜੇ ਉਹ ਥਾਪੇ ਨਾਲ ਕੁੱਟ ਕੇ ਪਾਣੀ ਕੱਢ ਦਾਂਗੇ, ਪਰ ਅੱਧੇ ਜਿਹੜੇ ਉਹ ਹੱਥ ਨਾਲ ਹੀ ਮੈਂ ਕੁੱਟੂੰਗੀ, ਜਿੱਦਾਂ ਵੀ ਅਰਸ਼ਨੂਰ ਦੇ ਡੈਡੀ ਦੇ ਹੋ ਗਏ। ਜੇ ਕੋਈ ਸ਼ਰਟ ਵਗੈਰਾ ਹੁੰਦੀ ਹੈ ਜਾਂ ਜਿਵੇਂ ਕੁੜਤਾ ਹੁੰਦਾ ਕਿ ਇਸ ਤਰ੍ਹਾਂ ਹੁੰਦਾ ਵੀ ਬਟਨ ਨਾ ਟੁੱਟ ਜਾਣ, ਤਾਂ ਕਰਕੇ ਫਿਰ ਮੈਂ ਉਹ ਹੱਥ ਨਾਲ ਹੀ ਯਾਨੀ ਕਿ ਕੁੱਟਦੀ ਹੁੰਦੀ ਹਾਂ, ਥਾਪੇ ਨਾਲ ਨਹੀਂ ਕੁੱਟਦੀ ਹੈਗੀ। ਅਤੇ ਹਾਂਜੀ, ਹੁਣ ਆਪਾਂ ਸਾਰੇ ਕੱਪੜਿਆਂ ਨੂੰ ਪਹਿਲਾਂ ਲਾ ਲਈਏ ਸਾਬਣ ਅਤੇ ਫਿਰ ਉਸ ਤੋਂ ਬਾਅਦ ਆਪਾਂ ਕੁੱਟਦੇ ਹਾਂ ਥਾਪੇ ਨਾਲ।
ਹਾਂਜੀ, ਲਓ ਜੀ, ਹੁਣ ਆਪਾਂ ਸਾਰੇ ਕੱਪੜਿਆਂ ਦਾ ਪਾਣੀ ਇਸ ਤਰ੍ਹਾਂ ਹੀ ਕੱਢ ਲੈਂਦੇ ਹਾਂ। ਅਤੇ ਪਰ ਉਹਨਾਂ ਨੇ ਕਮੈਂਟ ਕੀਤਾ ਸੀ ਕਿ ਵੀਡੀਓ ਫਾਸਟ ਨਾ ਕਰਿਓ, ਪਰ ਪਲੀਜ਼ ਤੁਸੀਂ ਇਹ ਚੀਜ਼ ਸਮਝੋ ਨਾ ਵੀ ਮੈਨੂੰ ਵੀਡੀਓ ਫਾਸਟ ਕਰਨੀ ਪੈਣੀ ਸੀਗੀ, ਕਿਉਂਕਿ ਇੱਕ ਸੂਟ ਦਾ ਮੈਂ ਇੱਥੇ ਧੋਣਾ ਨਹੀਂ ਸੀਗਾ। ਜੇ ਮੈਂ ਸਾਰੀ ਇਸ ਤਰ੍ਹਾਂ ਹੈ ਨਾ ਤੁਹਾਨੂੰ ਪ੍ਰੋਪਰ ਵੀਡੀਓ ਜਿਵੇਂ ਜਾਣੀ ਕਿ ਜਾਣੀ ਸਲੋ, ਸੋਰੀ, ਆਪਣਾ ਫਾਸਟ ਨਾ ਕਰਦੀ ਹੈ ਨਾ, ਤਾਂ ਇਸ ਤਰ੍ਹਾਂ ਹੀ ਸਾਰੀ ਵੀਡੀਓ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਤਾਂ ਵੀਡੀਓ ਨਾ ਵੱਡੀ ਬਹੁਤ ਹੋ ਜਾਣੀ ਸੀਗੀ ਜੀ, ਜ਼ਿਆਦਾ ਹੈ ਨਾ ਹੋ ਜਾਣੀ ਸੀਗੀ। ਵੈਸੇ ਵੀ ਪਹਿਲਾਂ ਹੀ ਜਿਹੜੀ ਅੱਜ ਦੀ ਵੀਡੀਓ ਸੀਗੀ ਇਹ ਤਕਰੀਬਨ ਮੈਨੂੰ ਲੱਗਦਾ 22-23 ਮਿੰਟ ਦੀ ਵੀਡੀਓ ਵੈਸੇ ਹੀ ਹੋ ਗਈ ਆ, ਹੈ ਨਾ। ਅਤੇ ਬਾਕੀ ਹੁਣ ਮੇਰੀ ਰਿਕੁਐਸਟ ਹੀ ਆ ਜੀ, ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਜੇ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਨਾ ਵੀ ਮੈਨੂੰ ਵੈਸੇ ਪਹਿਲਾਂ ਵੀ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਕਮੈਂਟ ਆਉਂਦੇ ਨੇ ਹੈ ਨਾ ਵੀ ਇਸ ਤਰ੍ਹਾਂ ਦੀ ਵੀਡੀਓ ਹੋਵੇ, ਇਸ ਤਰ੍ਹਾਂ ਹੋਵੇ, ਪਰ ਮੈਂ ਵੀਡੀਓ ਜਿਹੜੀ ਉਹ ਸ਼ੇਅਰ ਕਰ ਦਿੰਦੀ ਹਾਂ। ਪਰ ਉਹ ਕੀ ਕਰਦੇ ਨੇ ਹੈ ਨਾ, ਵੀਡੀਓ ਪੂਰੇ ਦੇਖਦੇ ਨਹੀਂਗੇ, ਪਰ ਫਿਰ ਦੁਬਾਰਾ ਮੈਨੂੰ ਕਮੈਂਟ ਕਰ ਦਿੰਦੇ ਨੇ ਹੈ ਨਾ। ਬਾਕੀ ਮੈਨੂੰ ਇਸ ਤਰ੍ਹਾਂ ਹੈ ਨਹੀਂ ਹੈਗਾ ਵੀ ਮੈਨੂੰ ਕਮੈਂਟ ਦੁਬਾਰਾ ਦੁਬਾਰਾ ਕਿਉਂ ਕਰਦੇ ਨੇ, ਪਰ ਮੈਨੂੰ ਇਸ ਤਰ੍ਹਾਂ ਹੁੰਦਾ ਹੈ ਨਾ ਵੀ ਉਹ ਸ਼ਾਇਦ ਇਹ ਚੀਜ਼ ਮਹਿਸੂਸ ਕਰਨਗੇ ਕਿ ਅਸੀਂ ਤਾਂ ਹੈ ਨਾ ਕਮੈਂਟ ਕੀਤਾ ਸੀਗਾ, ਪਰ ਇਹਨਾਂ ਨੇ ਸਾਡੇ ਕਹਿਣ 'ਤੇ ਇਹ ਵਾਲੀ ਵੀਡੀਓ ਬਣਾਈ ਨਹੀਂ ਗੀ। ਮੈਨੂੰ ਖੁਦ ਨੂੰ ਇਹ ਚੀਜ਼ ਮਹਿਸੂਸ ਹੁੰਦੀ ਆ, ਤਾਂ ਕਰਕੇ ਫਿਰ ਮੈਂ ਕਹਿੰਦੀ ਕਿ ਤੁਸੀਂ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ ਐਂਡ ਤੱਕ। ਅਤੇ ਚਲੋ ਜੀ, ਹੁਣ ਇੱਥੇ ਆਪਣੇ ਜਿਹੜੇ ਕੱਪੜੇ ਧੁੱਪ ਗਏ ਸੀਗੇ ਅਤੇ ਹੁਣ ਆਪਾਂ ਮਸ਼ੀਨ 'ਚ ਪਾ ਦਿੰਦੇ ਹਾਂ, ਸੁਕਾ ਲੈਂਦੇ ਹਾਂ। ਅਤੇ ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਕਿੰਨੀ ਵਾਰ ਦੱਸਿਆ, ਮੈਂ ਕੱਪੜੇ ਧੋਣੇ ਜਿਹੜੇ ਹੱਥੀਂ ਹੁੰਦੇ ਆ, ਪਰ ਸੁਕਾਉਣੇ ਮਸ਼ੀਨ 'ਚ ਹੁੰਦੇ ਆ। ਹੁਣ ਇੱਥੇ ਆਪਾਂ ਕੱਪੜੇ ਸੁਕਾ ਲੈਂਦੇ ਹਾਂ ਅਤੇ ਜਿਹੜੇ ਕੱਪੜੇ ਸੀਗੇ ਆਪਣੇ ਵਾਈਟ ਜਿਹੜੇ ਹੈਗੇ ਆ, ਉਹਨਾਂ ਨੂੰ ਆਪਾਂ ਨੀਲ ਲਾ ਕੇ ਨੀਲ 'ਚ ਭਿਉਂ ਦਿੰਦੇ ਹਾਂ, ਨੀਲ ਪਾ ਕੇ, ਅਤੇ ਫਿਰ ਉਹ ਵੀ ਸੁਕਾ ਲਾਂਗੇ।
ਤੇ ਹਾਂਜੀ, ਲੋ ਜੀ, ਹੁਣ ਆਪਣੇ ਕੱਪੜੇ ਜਿਹੜੇ ਆ ਮਸ਼ੀਨ ਦੇ ਵਿੱਚੋਂ ਆਪਾਂ ਕੱਢ ਲਿਆ, ਯਾਨੀ ਕਿ ਸੁੱਕ ਗਏ। ਹੁਣ ਆਪਾਂ ਤਣੀ ਤੇ ਖਿਲਾਰ ਦਿੰਨੇ ਆ, ਕੱਪੜੇ ਪਾ ਦਿੰਨੇ ਆ ਸੁੱਕਣੇ ਤਣੀ ਦੇ ਉੱਪਰ, ਤੇ ਉਸ ਤੋਂ ਬਾਅਦ ਫਿਰ ਆਪਣੇ ਅਗਲੇ ਕੰਮ ਧੰਦੇ ਕਰਾਂਗੇ। ਹੁਣ ਆਪਾਂ ਜਾਣੀ ਕਿ ਜਾਵਾਂਗੇ ਪਸ਼ੂਆਂ ਵੱਲ, ਕਿਉਂਕਿ ਟਾਈਮ ਜਿਹੜਾ 3:15 ਦਾ ਹੋ ਗਿਆ ਇੱਥੇ, ਤੇ ਅੱਗੇ ਮੈਂ 3 ਵਜੇ ਪਸ਼ੂਆਂ ਵੱਲ ਚਲੀ ਜਾਂਦੀ ਹਾਂ, ਪਰ ਅੱਜ ਮੈਂ ਥੋੜ੍ਹਾ ਜਿਹਾ ਬਸ ਲੇਟ ਹੋ ਗਈ। ਤੇ ਹੁਣ ਜਲਦੀ ਜਲਦੀ ਕੱਪੜੇ ਸੁੱਕਣੇ ਪਾ ਕੇ ਤੇ ਫਿਰ ਆਪਾਂ ਜਾਂਦੇ ਹਾਂ ਮੱਝਾਂ ਵੱਲ, ਤੇ ਮੱਝਾਂ ਵੱਲ ਗੋਹਾ ਵਗੈਰਾ ਚੱਕ ਕੇ ਸੰਨੀ ਵਗੈਰਾ ਕਰ ਆਉਂਦੇ ਹਾਂ ਮੱਝਾਂ ਨੂੰ। ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਆ ਕੇ ਚਾਹ ਬਣਾਵਾਂਗੇ, ਫਿਰ ਚਾਹ ਪੀ ਕੇ ਤੇ ਫਿਰ ਭਾਂਡੇ ਵਗੈਰਾ ਸਾਫ਼ ਕਰਾਂਗੇ, ਕਿਉਂਕਿ ਪਹਿਲਾਂ ਵਾਲੀ ਚਾਹ ਵਾਲੇ ਜਿਹੜੇ ਭਾਂਡੇ ਸੀਗੇ ਮੇਰੇ ਅੱਜ ਉਹ ਵੀ ਸਾਫ਼ ਕਰਨ ਵਾਲੇ ਪਏ ਆ ਹਲੇ। ਫਿਰ ਮੈਂ ਕਿਹਾ ਵੀ ਹੁਣ ਕੱਪੜਿਆਂ ਦਾ ਕੰਮ ਖਤਮ ਕਰਕੇ ਉਸ ਤੋਂ ਬਾਅਦ ਫਿਰ ਮੱਝਾਂ ਦਾ ਕੰਮ ਜਿਹੜਾ ਸਾਰਾ ਖਤਮ ਕਰਕੇ ਤੇ ਫਿਰ ਹੀ ਆਪਾਂ ਜਿਹੜੇ ਅਗਲੇ ਕੰਮ, ਸੌਰੀ, ਭਾਂਡੇ ਵਗੈਰਾ ਜਿਵੇਂ ਸਾਫ਼ ਕਰਾਂਗੇ। ਤੇ ਹੁਣ ਇੱਥੇ ਕੱਪੜੇ ਸੁੱਕਣੇ ਪਾ ਕੇ ਸਿੱਧਾ ਮੈਂ ਜਾਊਂਗੀ ਮੱਝਾਂ ਵੱਲ। ਤੇ ਹਾਂਜੀ, ਇਸ ਦੇ ਨਾਲ ਹੀ ਆਪਾਂ ਅੱਜ ਦੇ ਵਲੌਗ the and ਵੀ ਇੱਥੇ ਕਰਦੇ ਹਾਂ ਜੀ। ਜੇਕਰ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਹਨਾ ਮੇਰੀ ਵੀਡੀਓ ਹਰ ਰੋਜ਼ ਦੇਖਦੇ ਨੇ, ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਵੀ ਸਾਰੇ ਮੇਰੇ ਭੈਣ ਭਰਾ ਹਨਾ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਆਪਾਂ ਸੋਹਣੇ ਸੋਹਣੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਜੀ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.